ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਕੌਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਅਮਰਜੀਤ ਸਿੰਘ ਮਾਨ ਹੋਣਾ ਕੋਲ ਆਪਾਂ ਅੱਜ ਆਏ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰੀਆਂ ਮੇਰੀਆਂ ਧੀਆਂ ਭੈਣਾਂ ਭਰਾਵਾਂ ਨੂੰ, ਸਾਰਿਆਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਹੈ, ਗੁਰੂ ਰਾਮਦਾਸ ਦੀ ਕਿਰਪਾ ਜੀ ਆਪਣੇ ਤੇ।
ਵੇਗੀ ਉਦਣ ਵਾਲੀ ਵੈੜ ਫਿਰ?
ਉਦਣ ਵਾਲੀ ਵੈੜ ਤੇ ਦਸ ਮਿੰਟ ਨਹੀਂ ਲੱਗੇ।
ਅੱਛਾ।
ਉਹ ਇਸ ਤਰ੍ਹਾਂ ਹੀ ਵੀ ਉਹ ਪਹਿਲਾਂ ਭਿੱਖੀ ਵਿੰਡ ਨੂੰ ਫੋਨ ਆਇਆ ਮੁੰਡੇ ਨੂੰ, ਉਹ ਆਂਦੇ ਵੀ ਬੈਠ ਦਸ ਮਿੰਟ ਖਿਲਾਰ, ਤਾਂ ਸਾਡੇ ਬੰਦੇ ਤੁਹਾਡੇ ਲਾਗੇ ਪੰਪ ਤੇ ਕੰਮ ਕਰਦੇ ਮੁੰਡੇ ਇੱਥੇ ਆ ਕੇ ਹੁਣੇ ਵੇਖ ਲੈਂਦੇ ਆ ਤੇ ਅਸੀਂ ਤੁਹਾਨੂੰ ਪੈਸੇ ਪਾ ਦਿੰਦੇ ਆ।
ਹਾਂਜੀ। ਅੱਛਾ।
ਤੇ ਮੈਂ ਕਿਹਾ ਕੋਈ ਗੱਲ ਨਹੀਂ।
ਅੱਛਾ।
ਉਹ ਅਜੇ ਉਧਰੋਂ ਸਾਡੇ ਤੇ ਮੁੜ ਕੇ ਮੈਨੂੰ ਇਧਰੋਂ ਹਰ ਸ਼੍ਰੀ ਹਰਗੋਬਿੰਦਪੁਰੇ ਤੋਂ ਫੋਨ ਆ ਗਿਆ।
ਅੱਛਾ।
ਉਹ ਆਂਦੇ ਵੀ ਅੰਕਲ ਜੀ ਆਪਣਾ ਅਕਾਊਂਟ ਨੰਬਰ ਦਿਓ ਤੇ ਤੁਹਾਨੂੰ ਪੈਸੇ ਪਾਈਏ।
ਅੱਛਾ।
ਆਪਾਂ ਛਿਆਲੀ ਮੰਗਿਆ ਸੀ ਨਾ ਤੇ ਪੰਤਾਲੀ ਕੀਤਾ ਸੀ।
ਅੱਛਾ।
ਤੇ ਉਹਦੇ ਸਾਨੂੰ ਦੱਸੋ ਕੀ ਜਾਇਜ਼ ਕਰਕੇ ਆ।
ਅੱਛਾ।
ਤੇ ਮੈਂ ਕਿਹਾ ਜੋ ਤੁਹਾਂ ਕਰਨਾ, ਆਪਾਂ ਪੰਜ ਸੌ ਫੇਰ ਉਹਨਾਂ ਨੂੰ ਛੱਡਦਾ ਵਿੱਚ।
ਠੀਕ ਆ।
ਸਾਡੇ ਤਾਂ ਉਹਨਾਂ ਨੇ ਮੁੰਡੇ ਦੇ ਖਾਤੇ, ਮੇਰੇ ਕੋਲ ਫੋਨ ਦੇਸੀ ਆਵੇ, ਉਹਨਾਂ ਮੈਂ ਕਿਹਾ ਦੂਜੇ ਫੋਨ ਤੇ ਗੱਲ ਕਰੋ ਤੇ ਉਹਦੇ 'ਚ ਹੀ ਪੈਸੇ ਪੈਣੇ, ਅੱਜ ਤੇ ਪਤਾ ਹੀ ਕੋਈ ਨਹੀਂ ਲੱਗਣਾ ਨਾ ਚ ਪੈਂਦੇ ਹੀ ਆ।
ਠੀਕ ਠੀਕ ਆ। ਹਾਂਜੀ ਹਾਂਜੀ। ਇਹ 'ਚ ਤੇ ਉਹ ਹਾਂਜੀ ਹਾਂਜੀ।
ਹਾਂ, ਤੇ ਉਹਨਾਂ ਪੈਸੇ ਪਾਤੇ ਤੇ ਆਪਾਂ ਲੱਦ ਕੇ ਖਲਾਤੀ।
ਠੀਕ ਠੀਕ ਆ। ਤੇ ਉਹ ਫਿਰ ਚਲ ਗਈ ਉਧਰ?
ਹਾਂਜੀ, ਸ੍ਰੀ ਹਰਗੋਬਿੰਦਪੁਰੇ।
ਠੀਕ ਆ। ਤੇ ਨਾਮ ਇੱਕ ਵਾਰੀ ਦੱਸ ਦਿਓ ਆਪਣਾ।
ਨਾਮ ਮੇਰਾ ਸਰਦਾਰ ਅਮਰਜੀਤ ਸਿੰਘ ਮਾਨ ਹੈ ਜੀ, ਪਿੰਡ ਚੱਕ ਕੌਲ, ਬੋੜੀ ਚੱਕ ਨਾਮ ਹਰ ਵੀ ਦੱਸਦਾ ਦਾ ਮਸ਼ਹੂਰ ਹੈ ਜ਼ਿਆਦਾ, ਲੋਕਲ ਬੋੜੀ ਚੱਕ ਹੀ ਚੱਲਦਾ।
ਹਾਂਜੀ। ਠੀਕ ਹੈ। ਠੀਕ ਠੀਕ ਹੈ।
ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਪਝੱਤਰ ਦੋ ਅਠਾਨਵੇਂ ਨੜਿਨਵੇਂ ਚਾਰ ਤੇਰਾਂ।
ਠੀਕ ਹੈ ਜੀ। ਤੇ ਅੱਜ ਵੀ ਇੱਕੋ ਹੀ ਆ ਫਿਰ?
ਇੱਕੋ ਹੀ ਤੈਨੂੰ ਹਮੇਸ਼ਾ ਆਪਾਂ ਪਾਉਣੀ ਇੱਕ ਹੀ ਦੀ ਸਾਫ ਸੁਥਰੀ ਪਾਉਣੀ, ਠੰਡੀ ਸੀਲ, ਹਾਂ, ਤੇ ਚੰਗੀ ਨਵੀਂ ਨਰੋਈ ਵੀ ਵਹਿੜ ਪੁਣੇ ਚ।
ਠੀਕ ਹੈ। ਠੀਕ ਠੀਕ ਆ।
ਹਾਂਜੀ, ਤੈਨੂੰ ਪਤਾ ਆਪਾਂ ਹਮੇਸ਼ਾ ਹੀ ਸ਼ੁਰੂ ਤੋਂ ਕਿਤੇ ਹੀ ਦੋ ਪੈ ਗਈਆਂ, ਕਿਤੇ ਸਾਲ ਸਮਾਈ ਤੇ ਪੈ ਗਈਆਂ ਨੇ ਤੇ ਇੱਕ ਹੀ ਪੈਂਦੀ ਹੈ।
ਠੀਕ ਠੀਕ ਆ।
ਹਾਂਜੀ
ਤੇ ਅੱਜ ਇੱਕੋ ਹੀ ਆ ਫਿਰ ਨਾ?
ਹਾਂਜੀ, ਇੱਕੋ ਹੀ।
ਤੇ ਉਦਣ ਵਾਲੀ ਫਿਰ ਵੈੜ ਗਈ ਕਿੱਥੇ, ਹਰਗੋਬਿੰਦਪੁਰੇ ਕਿ ਭਿੱਖੀਵਿੰਡ?
ਸ੍ਰੀ ਹਰਗੋਬਿੰਦਪੁਰੇ ਗਈ ਸੀ, ਉਹ ਭਿੱਖੀ ਵਿੰਡ ਵਾਲਿਆਂ ਨੂੰ ਉਡੀਕਿਆ ਸੀ ਦਸ ਬਾਰਾਂ ਮਿੰਟ, ਉਹ ਨਹੀਂ ਹੈ ਭਲਾ ਜਿਹੜੇ ਉਹ ਪੰਪ ਤੇ ਲੱਗੇ, ਜਿਹੜਾ ਪੰਪ ਵਾਲਾ ਪਹਿਲਾਂ ਦੂਜੇ ਨੂੰ ਹਿਸਾਬ ਦੇ ਕੇ ਤੇ ਫੇਰ ਹੀ ਉੱਥੋਂ ਨਿਕਲ ਸਕਦਾ, ਕਿਉਂਕਿ ਜਿੰਨਾ ਉਹਦੀ ਵੜਤ ਹੁੰਦੀ ਹੈ ਨਾ, ਤੇ ਉਹ ਪਹਿਲਾਂ ਉਹਨੂੰ ਹਿਸਾਬ ਦੇ ਕੇ ਤੇ ਫੇਰ ਆਪਣਾ ਉਹ ਨਿਕਲ ਸਕਦਾ।
ਅੱਛਾ। ਅੱਛਾ, ਤੇ ਉਹਨਾਂ ਤੋਂ ਆਇਆ ਹੀ ਨਹੀਂ ਗਿਆ। ਹਾਂਜੀ ਹਾਂਜੀ।
ਇਹ ਆਪਣੇ ਨਾਲ ਜ਼ਿਮੀਂਦਾਰਾਂ ਦਾ ਕੰਮ ਤਾਂ ਹੈ ਹੀ ਨਹੀਂ ਵੀ ਛੱਡੀ ਦਾਤਰੀ ਤੱਪੜ ਚੁੱਕਿਆ ਭੱਜ ਗਿਆ ਜਿੱਧਰ ਮਰਜ਼ੀ।
ਠੀਕ ਠੀਕ ਠੀਕ। ਚਲੋ ਆਹੋ, ਜਿਹਦੇ ਕਰਮਾਂ 'ਚ ਜਿਸ ਤਰ੍ਹਾਂ ਜਿੱਥੇ ਜਾਂਦਾ ਨਾ।
ਹਾਂਜੀ, ਜਿਹਦੇ ਕਰਮਾਂ 'ਚ ਉੱਥੇ ਜਾਣੀ ਹੈ ਜੀ, ਜਿਹਦੇ ਦੁੱਧ ਕਰਮਾਂ 'ਚ ਨਾ ਹਰ ਹਾਲਤ ਤੇ ਉਹਦੇ ਕਰਮਾਂ 'ਚ ਉੱਥੇ ਹੀ ਜਾ ਕੇ ਨੇ ਪਿਆਉਣਾ ਜੀ।
ਹਾਂਜੀ ਹਾਂਜੀ। ਠੀਕ ਠੀਕ ਆ।
ਹਾਂਜੀ,
ਠੀਕ ਆ। ਤੇ ਚਲੋ, ਤੇ ਕਿੰਨਵਾਂ ਸੂਆ ਸੂਈ ਜੇ?
ਇਹ ਦੂਜਾ ਸੂਆ ਜੀ, ਇਹਨੂੰ ਸੂਈ ਨੂੰ ਪੰਜ ਦਿਨ ਹੋ ਗਏ ਜੀ ਅੱਜ।
ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ? ਪੰਜ ਦਿਨ ਹੋ ਗਏ ਆ।
ਹਾਂਜੀ, ਇਹ ਥੱਲੇ ਬਾਰਾਂ ਤੇਰਾਂ ਲੀਟਰ ਇਸ ਮੌਕੇ ਤੇ ਤਿਆਰ ਹੈ ਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ? ਤਿਆਰ ਬਿਲਕੁਲ।
ਹਾਂਜੀ, ਬਿਲਕੁਲ ਤਿਆਰ।
ਕਿੰਨਾ ਕੁ ਚਵਾਈ ਜਾਊਗੀ?
ਚਵਾਉਣ ਨੂੰ ਕੱਦ ਕਾਠ ਬੜਾ, ਨਸਲ ਬਰੀਡ ਹੈ ਤੇ ਬਰੀਡ ਵੇਖ ਕਿੱਡੀ ਵਧੀਆ ਹੈ।
ਅੱਛਾ। ਅੱਛਾ। ਹਾਂਜੀ ਹਾਂਜੀ।
ਇਹ ਜਾਣੀ ਕਿ ਜ਼ਿਆਦਾ ਨਹੀਂ, ਸੋਲਾਂ ਸਤਾਰਾਂ ਲੀਟਰ ਤੇ ਦੁੱਧ ਕੱਢੂਗੀ ਨਾ।
ਤੋਰੋ ਹਾਂ ਫਿਰ ਇੱਕ ਵਾਰੀ ਨਾ। ਇਹ ਆ ਕਿ ਕੱਦ ਕਾਠ ਚੰਗਾ ਤੇ ਹੈਗੀ ਜਰਸੀ ਕ੍ਰੋਸ ਚ, ਸੋਲਾਂ ਸਤਾਰਾਂ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਚਵਾਈ ਜਾਊਗੀ। ਬਾਕੀ ਕੋਈ ਵੀਰ ਇੱਥੇ ਆਣ ਕੇ ਵੇਖੇ, ਪਸੰਦ ਕਰੇ।
ਲੈ ਜਾਓ ਜੀ, ਹੌਲੀ ਹੌਲੀ ਤੋਰਿਓ ਵੀਰ ਜੀ। ਬਾਕੀ ਬੱਚੇ ਦਾ ਇਹ ਕਾਫੀ ਕਰਦੀ ਆ, ਬੱਚੇ ਤੋਂ ਬਿਨਾਂ ਇਹ ਖਲੋਂਦੀ ਨਹੀਂ ਆ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਚਵਾ ਚੂ ਓਕੇ ਪੂਰਾ?
ਬਹੁਤ ਵਧੀਆ ਚਵਾ, ਥਣ ਬੜਾ ਲੱਗਾ ਇਹਨੂੰ, ਥਣ ਕਿੱਡਾ ਸਵਾਦੀ ਲੱਗਾ।
ਠੀਕ ਆ,
ਆਪਾਂ ਚਵਾ ਦਿੰਨੇ ਹੁਣੇ, ਚਵਾ ਵਿਖਾ ਦਿੰਨੇ ਆਪਾਂ।
ਦਿਖਾ ਦਿਓ ਚਵਾ ਫਿਰ ਇਹਦਾ।
ਨਹੀਂ, ਇਸ ਤਰ੍ਹਾਂ ਲਾ ਲਓ ਛੇ
ਪਾਉਣਾ ਮੰਗਾ ਕਿ ਨਹੀਂ? ਪਾ ਲਾਂਗੇ ਮਾੜਾ ਜਿਹਾ, ਪਾ ਲਾਂਗੇ। ਜੇ ਪਾਉਣਾ ਪਾ, ਨਹੀਂ ਪਾਉਣਾ ਤੁਹਾਡੀ ਆਪਣੀ ਮਰਜ਼ੀ ਹੈ। ਇਸ ਤਰ੍ਹਾਂ ਹੀ ਪਾਉਣੀ ਪਾ।
ਛੇ ਦੋ ਦਾ ਚੱਲ
ਤਾਜ਼ਾ ਹੀ ਆ ਬੱਚਾ ਜਿਹੜਾ ਇਹਦੇ ਮਗਰ।
ਭਾਜੀ ਬੱਚੇ ਪੂਰਾ ਪਤਾ ਨਹੀਂ ਚੁੰਗਣ ਦਾ ਜੀ।
ਪੰਜ ਦਾ ਲਾ ਲਓ ਵੀ ਤੁਸੀਂ ਅੱਗੇ ਦੇਣ ਦੇ ਤੁਹਾਨੂੰ ਚਾਲੀ ਰੁਪਏ, ਹੁਣ ਚੁਤਾਲੀ ਹੋ ਗਿਆ ਹੋਊ।
ਹੱਥ ਕਢਾ ਲਾ।
ਆ ਥਣ ਇਹਦੇ ਦੇਖ ਸਕਦੇ, ਪਸਮਾ ਕੇ ਥਣ ਪੂਰਾ ਵਧੀਆ ਤਿਆਰ ਕਰਦੀ ਆ। ਦਿਖਾ ਦਿਓ ਵੀਰ ਜੀ ਚਵਾ ਫਿਰ ਇਹਦਾ।
ਡੇਅਰੀ ਦੇ ਪੈਸੇ ਆਉਂਦੇ ਨੇ ਤੁਹਾਨੂੰ
ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਿਓ ਵੀਰ ਜੀ।
ਨੌ ਰੁਪਏ ਉਹ ਤੇ ਮਗਰ ਰੁਪਈਆ ਵਧਿਆ ਕਿ।
ਤੇ ਆ ਵੇ ਉਸ ਤਰ੍ਹਾਂ ਵੀ ਦੇਖ ਸਕਦੇ, ਠੰਡੀ ਧੀਰੀ ਆ, ਕੋਈ ਰੱਸੀ ਨਹੀਂ ਪਾਉਣੀ, ਕੋਈ ਕੁਝ ਨਹੀਂ, ਇਸ ਤਰ੍ਹਾਂ ਹੀ ਜਿਹੜੀ ਚਵਾਈ ਕਰਨੀ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਜੀ ਆਪਣਾ ਤੈਨੂੰ ਪਤਾ ਜਿਤਨਾ ਠੰਡੀ ਸੀਲ ਹੈ, ਥਣ ਕਿੱਡਾ ਕਿੱਡਾ ਲੰਮਾ ਨੀ ਲੱਗਾ ਵੈੜ ਨੂੰ, ਤੇ ਕੋਈ ਆਪਾਂ ਵਾਂਗਾ ਨਹੀਂ ਪਾਉਣਾ।
ਹਾਂਜੀ ਹਾਂਜੀ ਹਾਂਜੀ
ਜੇ ਪਾਉਣਾ ਪਾ ਵੀ ਸਕਦੇ ਜੀ, ਪਵਾ ਵੀ ਲੈਂਦੀ ਜੀ, ਕੋਈ ਏਡੀ ਗੱਲ ਨਹੀਂ, ਪਵਾਉਂਦੀ ਨਹੀਂ, ਜਦੋਂ ਮਰਜ਼ੀ ਪਾ ਸਕਦਾ ਜੀ ਆਪਣੀ ਮਰਜ਼ੀ ਨਾਲ।
ਠੀਕ ਆ ਠੀਕ ਆ।
ਹਾਂਜੀ, ਮੁੱਲ ਇਹਦਾ ਆਪਾਂ ਜਿਹੜਾ ਛਿਆਲੀ ਹਜ਼ਾਰ ਰੁਪਈਆ ਜੀ।
ਛਿਆਲੀ ਹਜ਼ਾਰ ਵਿੱਚ ਮਾਨਤਾਨ ਕਰ ਦੋਗੇ?
ਹਾਂਜੀ, ਹਜ਼ਾਰ ਰੁਪਈਆ ਕਰ ਦਿੰਦੇ ਜੀ, ਭਾਵੇਂ ਤੇਊ ਸਭ ਲੈ ਜਾਂ ਮੈਂ ਪੰਤਾਲੀ ਹਜ਼ਾਰ ਦੇ ਦਾਂ।
ਅੱਛਾ, ਪੰਤਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ,
ਤੇ ਦੁੱਧ ਜਿਹੜਾ ਹੁਣ ਮੌਕੇ ਤੇ?
ਇਹ ਤੇ ਬਾਰਾਂ ਯਾਨੀ ਕਿ ਬਾਰਾਂ ਤੇਰਾਂ ਲੀਟਰ ਮੌਕੇ ਤੇ ਤਿਆਰ ਹੈ।
ਠੀਕ ਆ ਜੇ, ਤੇ ਚਲੋ ਵਧਣਾ ਹੀ ਆ ਦੁੱਧੋਂ ਇਹਨੇ।
ਇਹਨੇ ਵਧਣਾ, ਇਹ ਤਾਂ ਤਾਜੀ ਤੇ ਸੂਈ ਜਾਵੇ।
ਹਾਂਜੀ ਹਾਂਜੀ ਤੇ ਠੀਕ ਹੈ ਫਿਰ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਬਸ ਹੋਰ ਮਹਾਰਾਜ ਦੀ ਕਿਰਪਾ ਚਾਹੀਦੀ, ਬਸ ਉਹ ਹੈਗੀ ਆ।
ਉਸ ਤਰ੍ਹਾਂ ਥਣ ਥਣ ਓਕੇ ਸਾਰੇ?
ਮੈਂ ਨਾ ਆਪਾਂ ਚਵਾ ਵਿਖਾਤਾ, ਜੇ ਕੋਈ ਫ- ਫੇਰ ਆਖੇ ਚਵਾ ਦਿੰਨੇ
ਨਹੀਂ ਉਹ ਚਲੋ ਬਾਕੀ ਇਹ ਹੈ ਕਿ ਕੋਈ ਦੋ ਟਾਈਮ ਆਪਣੇ ਤੁਹਾਡੇ ਘਰੋਂ ਚੋ ਕੇ ਲੈ ਜੇ।
ਆ, ਚੋ ਸਕਦਾ, ਕੋਈ ਗੱਲ ਨੀ, ਥਾਣਾ 'ਚ ਕੋਈ ਇਹਦੇ ਹੈ ਨਹੀਂ, ਆਪਾਂ ਜਦੋਂ ਵਿਖਾਤਾ ਚੱਲਣ ਦੇ ਮੋਗੇ ਆਉਣ ਦੀ।
ਠੀਕ ਹੈ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।